ਕੀ ਹਾਲ ਨੇ ਸੱਜਣੋ? ਅੱਜ ਆਪਾਂ ਖੜੇ ਆ ਪਿੰਡ ਸੁਲਿਹਾਣੀ ਤੇ ਚਾਰ ਬੱਕਰੀਆਂ ਦੇ ਨਗ ਵਿਕਾਊ ਆ। ਇੱਕ ਬੱਕਰਾ, ਇੱਕ ਵੱਡੀ ਬੱਕਰੀ ਆ, ਦੋ ਪੱਠਾਂ ਵਾ। ਨਾਲ ਆਪਣੇ ਬਾਈ ਜੀ ਹੋਣਗੇ। ਬਾਈ ਜੀ ਇਹਨਾਂ ਬਾਰੇ ਜਾਣਕਾਰੀ ਦੇਣਗੇ ਵੀ ਕਿਹੜੀ ਨਸਲ ਆ, ਕਿੰਨੇ ਕਿੰਨੇ ਟਾਈਮ ਦੇ ਹੈਗੇ ਨਗ ਇਹ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਬਾਈ ਇਹ ਕਿੰਨੇ ਕਿੰਨੇ ਟਾਈਮ ਦੀਆਂ ਹੈਗੀਆਂ ਵਾ ਇਹ ਬੱਕਰੀਆਂ ਆਪਣੀਆਂ?
ਬਾਈ ਜੀ, ਇਹ ਜਿਹੜੀਆਂ ਪੱਠਾਂ ਇਹ 6-6 ਮਹੀਨੇ ਦੀਆਂ।
ਸਿਰਫ ਹੀ?
ਸਿਰਫ ਹੀ।
ਅੱਛਾ ਜੀ।
ਤੇ ਬੱਕਰੀ ਆ।
ਹਾਂਜੀ।
ਇਹ 3 ਮਹੀਨੇ ਦੀ ਗੱਭ ਆ।
ਠੀਕ ਹੈ।
ਤੇ ਉਹ 1.75 ਸਾਲਾਂ ਦਾ ਬੱਕਰਾ ਹੈ।
ਠੀਕ ਹੈ। ਇਹ ਬਾਈ ਆ ਜਿਹੜੀਆਂ ਪੱਠਾਂ ਵਾ, ਇਹ ਬੜੀਆਂ ਹੈਵੀ ਕੀਤੀਆਂ ਵਾ।
ਹਾਂਜੀ, ਇਹ ਸਾਰਾ ਦੁੱਧ ਬੱਕਰੀ ਦਾ ਇਹਨਾਂ ਨੇ ਚੁੰਘਿਆ ਬਾਈ ਜੀ।
ਅੱਛਾ, ਇਹਦਾ?
ਹਾਂਜੀ।
ਆਪ ਨਹੀਂ ਚੋਂਦੇਗੇ?
ਨਹੀਂ ਜੀ।
ਇਹ ਕਿਹੜੀ ਬੀਟਲ ਨਸਲ ਆ ਜਾਂਦੀ ਆ?
ਇਹ ਬੀਟਲ ਨਸਲ ਆ ਬਾਈ ਜੀ।
ਤੇ ਆਪਾਂ ਸਾਰੀਆਂ ਹੀ ਵਿਕਾਊ ਕਰਤੀਆਂ ਇਹ ਚਾਰੇ?
ਹਾਂਜੀ, ਸਾਰੀਆਂ ਹੀ ਵਿਕਾਊ ਕਰਤੀਆਂ ਜੀ।
ਠੀਕ ਹੈ। ਆ ਫਿਰ ਬੱਕਰਾ ਜਿਹੜਾ ਇਸੇ ਬੱਕਰੀ ਦਾ ਹੀ ਇਹ?
ਇਸੇ ਬੱਕਰੀ ਦਾ ਹੀ ਹੈ ਜੀ।
ਠੀਕ ਹੈ। ਤੇ ਇਹ ਬੱਕਰੀ ਤਾਂ ਫਿਰ ਵੱਡੀ ਹੋਊਗੀ, ਕਾਫੀ ਵੱਡੀ ਹੋਊਗੀ ਕਿ ਕਿੰਨੇ ਸਾਲਾਂ ਦੀ ਇਹ ਪਤਾ ਕੋਈ?
ਇਹ ਹੋਊਗੀ 5 ਸਾਲਾਂ ਦੇ ਨੇੜੇ।
5 ਸਾਲਾਂ ਦੀ।
ਹਾਂਜੀ।
ਠੀਕ ਹੈ।
ਹਾਂ, ਸੂਣ ਵਾਲੀ ਆ।
ਹੁਣ ਸੂਣ ਵਾਲੀ ਆ?
ਹਾਂਜੀ।
ਇਹ ਹੋਰ ਬੱਕਰੇ ਤੋਂ ਲਵਾਈ ਹੋਊਗੀ ਇਹ ਤਾਂ?
ਹਾਂਜੀ, ਇਹਦੀ ਨਹੀਂ ਲੱਗੀ ਜੀ।
ਠੀਕ ਆ। ਆਹ ਤਾਂ ਫਿਰ ਹਜੇ ਛੋਟੀਆਂ ਆ ਗਈਆਂ, ਪੱਠਾਂ ਸੋਹਣੀਆਂ ਵਾ। ਤੇ ਆਹ ਪੱਠਾਂ ਦਾ ਚੈੱਕ ਕਰਾਉਣੇ ਤੁਹਾਨੂੰ ਬਈ। ਕੰਨ ਵੇਖੋ ਇਹਨਾਂ ਦਾ, ਅੱਖ ਪੂਰੀ ਤੇ ਪੂਰੀ ਹੈਵੀ ਆ, ਹੈਵੀ ਬੋਨ ਦੇ ਵਿੱਚ ਆ ਪੂਰਾ। ਜਿਹੜੀਆਂ ਪੱਠਾਂ ਹੈਗੀਆਂ ਵਾ। ਬਾਈਆਂ ਦਾ ਵੀ ਆਹ ਸਾਰਾ ਦੁੱਧ ਆਉਂਦਾ। ਬੱਕਰੇ ਨੂੰ ਵੀ ਪਹਿਲਾਂ ਐਂ ਚੁੰਘਾਇਆ ਸੀ?
ਭਾਈ ਬੱਕਰੇ ਨੂੰ ਵੀ ਐਂ ਚੁੰਘਾਇਆ ਸੀਗਾ।
ਅੱਛਾ।
ਹਾਂਜੀ।
ਠੀਕ ਹੈ। ਤੇ ਆਪਣੇ ਕੋਲ ਟੋਟਲ ਚਾਰ ਨਗ ਹੀ ਆ ਇਹ?
ਹਾਂਜੀ, ਚਾਰ ਨਗ ਹੀ ਆ ਜੀ।
ਤੇ ਜੇ ਕੋਈ ਸ਼ੌਕੀਨ ਬੰਦਾ ਹੈਗਾ ਵਾ ਲੈਣ ਵਾਲਾ, ਤੇ ਆਹ ਵੱਡਾ ਬੱਕਰਾ ਹੈਗਾ ਵਾ ਬਈ। ਤੇ ਬਈ ਇਹ ਨਸਲ ਯਾਨੀ ਕਿ ਪਿਓਰ ਬੀਟਲ ਚ ਆ ਜਾਂਦੀ?
ਪਿਓਰ ਬੀਟਲ ਚ ਆ ਜੀ।
ਠੀਕ ਹੈ। ਜਿਵੇਂ ਇੱਕ ਤਾਂ ਕਾਲੀ ਹੁੰਦੀ ਹੈ ਬੀਟਲ, ਜਮਾਂ ਕਾਲੀ ਸ਼ਾਹ।
ਇਹ ਦੂਜੀ ਆ ਜੀ ਇਹ।
ਅੱਛਾ। ਹਾਂਜੀ। ਆ ਬੱਕਰੀ ਦਾ ਵੀ ਕੱਦ ਕਾਠ ਦੇਖਿਆ ਜਾਵੇ ਬਈ, ਇਹਨੂੰ ਕਰਿਓ ਇੱਧਰ ਨੂੰ।
ਠਾਂ।
ਬੱਕਰੀ ਵੀ ਪੂਰੀ ਹੈਵੀ ਆ। ਤੇ ਬਾਈ ਜੀ ਇਹਨਾਂ ਦੇ ਹੁਣ ਜੇ ਆਪਾਂ ਕੱਲੀ ਬੱਕਰੀ ਦੀ ਇਹਦੀ ਕੀਮਤ ਦੀ ਗੱਲ ਕਰੀਏ, ਅੰਦਾਜ਼ਾ ਕੀ ਹੋਊਗੀ ਮਾਰਕੀਟ ਦੇ ਵਿੱਚ?
ਮਾਰਕੀਟ ਦੇ ਵਿੱਚ ਹੋਊਗੀ ਜੀ 30 ਕੁ ਹਜ਼ਾਰ ਦੇ ਨੇ ਏੜ ਗੇੜ ਚ।
ਠੀਕ ਹੈ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ ਵੀ ਚਾਰੇ ਨਗ ਇਕੱਠੇ,
ਚਾਰੇ ਇਕੱਠੇ ਹੀ ਦੇਣੇ ਆ ਜੀ।
ਅੱਛਾ, ਵੀ ਇਕੱਠੇ ਹੀ ਕਰ ਲੈਣਾ ਰੇਟ?
ਹਾਂ, ਇਕੱਠੇ ਹੀ ਦੇਣੇ ਆ।
ਅੰਦਾਜ਼ਾ ਕੀ ਰੇਟ ਮੰਗਦੇ ਹੋ ਬਾਈ ਇਹਦਾ?
ਅੰਦਾਜ਼ਾ ਅਸੀਂ ਲੱਖ ਰੁਪਇਆ ਮੰਗਦੇ ਆ, ਵਿੱਚੋਂ ਮਾਣ ਤਾਣ ਕਰ ਦਿਆਂਗੇ।
ਮਾਣ ਤਾਣ ਹੋ ਜਾਊਗਾ। ਹਾਂਜੀ। ਲੱਖ ਰੁਪਏ ਦੇ ਵਿੱਚ ਚਾਰੇ ਨਗ ਆਹ। ਆਹ ਬੱਕਰਾ ਦੇਖ ਸਕਦੇ ਹੋ ਤੇ ਬੱਕਰੀ ਪੂਰੀ ਹੈਵੀ ਤੇ ਜਿਹੜੀਆਂ ਪੱਠਾਂ ਦਾ ਖਾਸ ਕਰਕੇ ਪੂਰੀਆਂ ਹੈਵੀ ਹੈਗੀਆਂ ਹੀ ਹੈਗੀਆਂ ਵਾ। ਤੇ ਬਾਕੀ ਬਾਈ ਨਾਲ ਸੰਪਰਕ ਕਰ ਲਿਓ, ਪਿੰਡ ਸਲਿਆਣੀ, ਜ਼ਿਲ੍ਹਾ ਫਿਰੋਜ਼ਪੁਰ, ਤੇ ਸੰਪਰਕ ਨੰਬਰ ਬਾਈ ਉਹਨਾਂ ਦਾ ਆਪਾਂ ਸਕਰੀਨ ਤੇ ਚਲਾ ਦਿੰਨੇ ਆ, ਜਿਹੜੇ ਵੀ ਵੀਰ ਨੇ ਲੈਣਾ ਹੋਇਆ ਤੇ ਸੰਪਰਕ ਕਰ ਲਿਓ। ਠੀਕ ਹੈ ਬਾਈ ਜੀ, ਧੰਨਵਾਦ।